ਇਹ ਲੋ ਜੀ, ਆਪਾਂ ਇਬ ਤੁਹਾਨੂੰ ਇੱਕ ਹੋਰ ਸੜਕ ਦਿਖਾਣ ਲੱਗੇ ਆ। ਇੱਕ ਦਿਨ ਪਹਿਲਾਂ ਵੀ ਮੈਂ ਇੱਕ ਸੜਕ ਪਾਈ ਤੀ। ਇੱਕ ਉਹ, ਹਾਂ, ਪਾਣੀ ਤਾਂ ਦੇਖ ਤਾਂ ਸਹੀ। ਇਹ ਹੈਗੀ ਹੈ ਜੀ ਗੁਲਾਬਗੜ੍ਹ ਤੇ ਬੇਹੜਾ ਰੋਡ।
ਸੜਕ ਵੀ ਖਰਾਬ ਹੀ ਪਈ ਆ।
ਓਏ ਹੋਏ, ਹਾਲਤ ਦੇਖੋ ਜੀ ਸੜਕ ਕੀ, ਮੈਨੂੰ ਨਹੀਂ ਲੱਗਦਾ ਸਾਈਕਲ ਵਾਲੇ ਵਿਚਾਰੇ ਪਤਾ ਨਹੀਂ ਪੈਦਲ ਕਿਸ ਤਰ੍ਹਾਂ ਲੰਘ ਰਹੇ ਆ।
ਦੇਖਿਓ ਕਿਵੇਂ ਜਾ ਰਹਾ।
ਓ ਹੋ ਹੋ, ਮੈਨੂੰ ਲੱਗਦਾ ਜੰਪਰ ਜੁੰਪਰ ਸਭ ਸੜਕਾਂ ਦੇ ਖਰਾਬ ਹੋ ਜਾਂਦੇ ਨੇ ਕਿ ਨਹੀਂ ਨਿਜ਼ਾਮ?
ਸਾਰੇ ਖਰਾਬ ਹੋ ਜਾਂਦੇ ਆ।
ਹਾਲੇ ਤਾਂ ਉਹ ਕੱਟ ਕੱਟ ਕਾ ਪਾਈ ਵੀ ਆ ਫੋਟੋ ਮਾਰੀ। ਬਹੁਤ ਬੁਰਾ ਹਾਲ ਹੈ ਬਈ ਸੜਕ ਕਾ। ਦੇਖੋ ਪਾਣੀ ਦੇਖੋ, ਪਤਾ ਹੀ ਨਹੀਂ ਜੇ ਸਪੋਜ਼ ਕਰ ਉਰਾ ਕੋਈ ਖੱਡਾ ਖੁੱਡਾ ਹੋਵਾ, ਹਰ ਕੋਈ ਮੋਟਰਸਾਈਕਲ ਸਕੂਟਰ ਵਾਲਾ ਲੰਘਦਾ ਹੋਵਾ ਵਿਚਾਰਾ ਰਾਤ ਬਰਾਤ ਮਾ, ਹੋ ਲਿਆ ਕੰਮ ਉਸਕਾ ਤੋ।
ਸਾਰੀ ਖਰਾਬ ਪਈ ਆ।
ਹੈਂ, ਦੇਖ ਤਾਂ ਸਹੀ ਸੜਕ ਕਾ ਹਾਲ ਦੇਖ। ਪਰ ਮਾੜੀ ਵੀ ਨਹੀਂ ਹੈਗੀ ਵੀ ਥੋੜੀ ਬਹੁਤੀ ਠੀਕ ਹੋਵਾ, ਕਿ ਰਾਤ ਬਰਾਤ ਮੈਂ ਕਿਸੇ ਨੇ ਹਸਪਤਾਲ ਜਾਣਾ ਪਵਾ ਭਲਾ, ਕਿਆ ਹੋਊਗਾ ਸੜਕ ਉਸ ਬੰਦੇ ਕਾ? ਬਈ ਮਨ ਲਗਾ ਉਹ ਨਾ ਸਰਕਾਰਾਂ ਨੇ ਰੋਜ਼ਗਾਰ ਕੇ ਸਾਧਨ ਲੱਭੇ ਵੇ ਹੈ ਕਿ ਨਹੀਂ? ਬਈ ਸੜਕ ਗੰਦੀ ਹੋਵਾਗੀ, ਪੈਂਚਰ ਹੋਵਾਂਗੇ, ਪੈਂਚਰ ਵਾਲੇ ਦਾ ਕੰਮ ਚਲਾਗਾ, ਹੈ ਨੀ? ਗੱਡੀ ਖਰਾਬ ਹੋਵਾਗੀ, ਮਕੈਨਿਕ ਕਾ ਕੰਮ ਚਲਾਗਾ। ਫਿਰ ਜੰਪਰ ਜੁੰਪਰ ਖਰਾਬ ਹੋਵਾਂਗੇ ਜਿਹੜੇ, ਫਿਰ ਉਹਨਾਂ ਦਾ ਕੰਮ ਚਲਾਗਾ। ਪੈਟਰੋਲ ਜ਼ਿਆਦਾ ਲਗਾਗਾ, ਫਿਰ ਪੈਟਰੋਲ, ਕਿਉਂਕਿ ਹੌਲੀ ਚਲਾਈ ਗੱਡੀ, ਪੈਟਰੋਲ ਜ਼ਿਆਦਾ ਲੱਗੂ, ਪੈਟਰੋਲ ਜ਼ਿਆਦਾ ਲੱਗੇਗਾ, ਫਿਰ ਜਿਹੜਾ ਕੰਪਨੀਆਂ ਉਹਨਾਂ ਦਾ ਕੰਮ ਚੱਲੂ। ਇਹ ਆਪਾਂ ਵੈਸੇ ਇੱਕ ਤਰੀਕੇ ਗੱਲ ਤਾਂ ਠੀਕ ਵੀ ਹੈ ਕਿ ਨਹੀਂ?
ਸਾਰੀ ਖਰਾਬ ਪਈ ਆ।
ਹੈਂ? ਤਾਂ ਪੋਜ਼ਿਟਿਵਿਟੀ ਦੇਖ। ਯੋ ਨਾ ਦੇਖ ਵੀ ਸੜਕ ਖਰਾਬ ਪਈ ਹੈ, ਤਾਂ ਪੋਜ਼ਿਟਿਵਿਟੀ ਦੇਖ, ਸਰਕਾਰ ਨੇ ਬਹੁਤ ਦੂਰ ਤੱਕ ਸੋਚਿਆ, ਰੋਜ਼ਗਾਰ ਦਿਆ ਵਾ ਲੋਕਾਂ ਨੂੰ, ਹੈਂ?
ਸਰਕਾਰਾਂ ਦੇ ਮਾੜੇ ਹਾਲ।
ਹਾਂ, ਸਰਕਾਰਾਂ ਕਾ ਤਾਂ ਬਈ ਹੁਣ ਕਿਆ ਕਹਾਂ, ਕਿੰਨਾ ਬੁਰਾ ਹਾਲ ਆ। ਤੇ ਬੜੀ ਬੜੀ ਗੱਡੀਆਂ ਚਲਾਂਗੀ ਉਰਾ, ਛੋਟੀ ਤਾਂ ਨੀਚਾ ਮਰੂਤੀ ਮਰਾਤੀ ਤਾਂ ਨੀਚੇ ਵੱਜ ਜਾ ਉਰਾ ਗੱਡੀ। ਬਹੁਤ ਬੁਰਾ ਹਾਲ ਆ ਬਈ। ਨਾਲੇ ਸਰਕਾਰਾਂ ਕਹਿੰਦੀ ਕਰੋੜਾਂ ਰੁਪਇਆ ਆ ਵੀ ਗਿਆ ਸੜਕਾਂ ਵਾਸਤੇ, ਪਰ ਪਤਾ ਨਹੀਂ ਬਈ ਕਿੱਥਾ ਪੈਸਾ। ਸਰਕਾਰਾਂ ਜਾਣਾ, ਸਰਕਾਰਾਂ ਇਹ ਕੰਮ ਜਾਵਾਂ। ਕਈ ਵਾਰੀ ਬਈ ਅਨਾਉਂਸ ਕਰਦੇ ਆ, ਪੈਸੇ ਆਉਂਦੇ ਨਹੀਂ ਹੈਗੇ। ਮੈਂ ਖਬਰਾਂ ਲੱਗ ਜਾ ਵੀ ਹਾਂ ਜੀ ਇੰਨੇ ਪੈਸੇ ਅਨਾਉਂਸ ਹੋ ਗਏ, ਪੈਸਾ ਸਰਕਾਰ ਦਿੰਦੀ ਨਹੀਂ। ਦੇਖੋ ਹੁਣ ਤੇਜ਼ ਵੀ ਨਹੀਂ ਚਲਾ ਸਕਦਾ ਵਿਚਾਰਾ, ਭਿੱਜ ਜਾਗਾ ਉਹ ਜੇ ਤੇਜ਼ ਚਲਾਵਾਂਗੇ ਗੱਡੀ, ਆਪਣਾ ਤਾਂ ਨੁਕਸਾਨ ਹੋਣਾ ਹੀ ਹੋਣਾ। ਬਹੁਤ ਬੁਰਾ ਹਾਲ ਹੈ, ਦੇਖ 20 ਪਾ ਜਾ ਰਹੀ ਹੈ ਗੱਡੀ। ਉਹ ਬਈ, ਉਹ ਲੋਕੋ, ਥਮ ਵੀ ਜਾਗੋ, ਮਾੜਾ ਜਿਹਾ ਜਾਗੋ।
ਮਾੜੇ ਹਾਲ ਨੇ।
ਤੂੰ ਵੀ ਬੋਲ ਲੈ, ਦੇਖ ਤਾਂ ਸਹੀ ਸੜਕ ਕਾ ਕਿਆ ਹਾਲ ਹੋ ਰਿਹਾ। थारे उधर यूपी में भी हुई है ਸੜਕਾਂ?
ਯੂਪੀ में तो ਸਾਫ਼ ਪਈ।
ਸਾਫ਼ ਪਈ ਆ, ਦੇਖ ਲਓ ਵੀ। ਮੇਰਾ ਬੰਦਾ ਕਹਿ ਰਿਹਾ, यूपी में तो इससे ਸਾਫ਼ ਪੜੀ ਆ ਸੜਕਾਂ। म्हारे हल्के का तो वैसे भी रब ही रखा, बाकी औरां का पता नहीं है। यो ਗੁਲਾਬਗੜ੍ਹ ਤੇ ਬੇਹੜਾ ਰੋਡ ਆ ਬਾਈ ਆਪਣੇ ਹਲਕੇ ਕੀ। ਬਹੁਤ ਬੁਰਾ ਹਾਲ ਆ ਬਾਈ। ਮੈਨੂੰ ਲੱਗਾ ਤਾਂ ਹੀ ਇੱਧਰ ਬੰਦੇ ਨੇ ਦੋ ਤਿੰਨ ਗੱਡੀਆਂ ਆਈਆਂ, ਫੋਰਚੂਨਰ ਲਈ ਵੀ ਆ, ਇਹ ਵੀ ਫੋਰਚੂਨਰ ਆ ਰਹੀ ਆ, ਪਹਿਲਾਂ ਹੀ ਫੋਰਚੂਨਰ ਲੰਘੀ ਆ। ਬਹੁਤ ਬੁਰਾ ਹਾਲ ਆ। ਚਲੋ ਦੇਖੋ ਅੱਗੇ ਕਿਆ ਹੋਆ ਬਾਈ।